ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ 6:09 ਤੇ ਉੱਠ ਖੜੇ ਆਪਾਂ। ਜਿੱਦਾਂ ਕਿ ਤੁਸੀਂ ਦੇਖਿਆ ਰਾਤ ਪਿਛਲੇ ਵਲੌਗ 'ਚ ਜੋ ਵੀ ਉਹ ਹੋਇਆ, ਚਲੋ ਹੋ ਗਿਆ। ਤੇ ਹੁਣ ਆਪਾਂ ਚੱਲਦੇ ਆ ਗੱਡੀ ਭਰਨ। ਕੱਲ ਵਲੌਗ ਤਾਂ ਨਹੀਂ ਸ਼ੂਟ ਕੀਤਾ, ਕੁਝ ਹੈ ਨਹੀਂ ਸੀਗਾ, ਖੜੇ ਹੀ ਰਹੇ ਹੋਟਲ ਪਰ। ਮੈਂ ਕਿਹਾ ਸ਼ੂਟ ਵੀ ਕੀ ਕਰੀਏ, ਹੈਨਾ। ਤੇ ਹੁਣ ਚੱਲੇ ਆ ਸਵੇਰੇ। ਰਾਤ ਗੱਡੀਆਂ ਲੱਗ ਗਈਆਂ ਸੀਗੀਆਂ ਆਪਣੀਆਂ, ਪੱਕੀਆਂ ਹੋ ਗਈਆਂ ਸੀਗੀਆਂ। ਤੇ ਉਹ ਕਹਿੰਦਾ ਵੀ ਹੋਲੀ ਹੈ, ਕਹਿੰਦਾ ਸਾਜਰੇ ਆ ਜਿਓ। ਇੱਥੋਂ ਜਾਣਾ ਆਪਾਂ ਨੇ 80 ਕਿਲੋਮੀਟਰ ਜਾਣਾ। ਤੇ ਦੋਏ ਗੱਡੀਆਂ ਮਤਲਬ ਇੱਕੇ ਜਗ੍ਹਾ ਜਾਣੀਆਂ, ਇੱਥੇ 15 ਕੁ ਕਿਲੋਮੀਟਰ ਦਾ ਫਾਸਲੇ ਨਾਲ, 15-20 ਦੇ ਫਾਸਲੇ ਨਾਲ ਭਰੂਗੀਆਂ। ਤੇ ਇਸ ਟਾਈਮ ਮੀਟਰ ਹੈਗਾ ਆਪਣਾ 5166 ਤੇ ਆਪਾਂ ਹੈਗੇ ਇਸ ਟਾਈਮ ਆਪਣਾ ਬੁਰਹਾਨਪੁਰ ਤੋਂ 40 ਕਿਲੋਮੀਟਰ ਪਿੱਛੇ। ਤੇ ਆਪਾਂ ਨੇ ਜਾਣਾ ਸਾਬਦੇ ਵਾਲੇ ਪਾਸੇ। ਮਤਲਬ ਇੱਕ ਗੱਡੀ ਸਾਬਦੇ ਜਾਊਗੀ, ਇੱਕ ਗੱਡੀ ਰਾਵਰ, ਰਾਵਰ ਜਗ੍ਹਾ ਪੈਂਦੀ ਹੈ, ਉੱਥੇ ਰਹੂਗੀ। ਹੁਣ ਕਿਹੜੀ ਸਾਬਦੇ ਜਾਊਗੀ, ਕਿਹੜੀ ਰਾਵਰ ਰਹੂਗੀ, ਇਹ ਅੱਗੇ ਚੱਲ ਕੇ ਦੇਖਾਂਗੇ ਆਪਾਂ। ਬੋਰ ਗਾਉਂ ਆ ਇਸ ਟਾਈਮ ਅਸੀਂ, ਬੁਰਹਾਨਪੁਰ ਇੱਛਾਪੁਰ ਅੱਗੇ ਸਿੱਧਾ। ਓਏ ਮਿੱਤਰੋ, ਜਿਹੜਾ ਬੁਰਹਾਨਪੁਰ ਤੇ ਪਹਿਲਾਂ ਘਾਟ ਜਿਹਾ ਪੈਂਦਾ, ਉਹ ਘਾਟ 'ਚ ਪਹੁੰਚ ਗਏ। ਤੇ ਇੱਕ ਨਾ ਹੁਣ ਕੈਂਟਰ ਵਾਲਾ ਜਾ ਰਿਹਾ ਸੀਗਾ, ਬਈ ਦੱਸ ਵੀ ਤੈਨੂੰ ਦੇਖਦਾ ਵੀ ਅੱਗੇ ਰੋਡ ਬੰਦ ਹੈ, ਹੈਂ ਤੂੰ ਫੇਰ ਥੱਲੇ ਨੂੰ ਪਾਸ ਕਰ ਰਿਹਾ। ਅੱਜ ਜਮਾਂ ਹੀ 17 ਉਹ ਜਾ ਰਿਹਾ ਉੱਪਰ, 17 ਕੁ ਸਾਲ ਦਾ, 16-17 ਸਾਲ ਦਾ ਹੋਣਾ, ਬਰੀਕ ਜਿਹਾ। ਵੀ ਜੇ ਰੋਕ ਕੇ ਤੈਨੂੰ ਕੁਝ ਕਹਿ ਤਾ, ਇਹ ਕਹਿਣਾ ਮਾੜੇ ਪਰ ਰੋਹ ਮਾਰਦੇ ਆ।
ਲਓ ਵੀ ਮਿੱਤਰੋ, ਪਾਰਟੀ ਵਾਲੇ ਦਾ ਵੀ ਆ ਗਿਆ ਫੋਨ, ਕਹਿੰਦਾ ਜਲਦੀ ਆ ਜਾਓ, ਲੇਬਰ ਬੈਠਾ ਹੈ। ਮੈਂ ਕਿਹਾ ਕੋਈ ਨਹੀਂ ਜੀ। ਇੱਕ ਤਾਂ ਉਰੇ ਰੇਂਜ ਵੀ ਨਹੀਂ ਨਾ ਆਉਂਦੀ ਹੈ। ਬੁਰਹਾਨਪੁਰ ਰਹਿ ਗਿਆ 19 ਕਿਲੋਮੀਟਰ। ਓਏ ਹੋਏ ਹੋਏ, ਮਹਾਰਾਜ ਸੱਚੇ ਪਾਤਸ਼ਾਹ, ਵਾਹਿਗੁਰੂ। ਇਹੋ ਜਿਹਾ ਟਾਈਮ ਦਾ ਬਾਬਾ ਜੀ ਦੁਸ਼ਮਣ ਪਰ ਨਾ ਲਿਆਇਓ। ਤੇ ਹੁਣ ਦੇਖਦੇ ਹਾਂ, ਮੈਨੂੰ ਲੱਗਦਾ ਵੀ ਸੋਚਦੇ ਹੋਣੇ ਵੀ ਹੋਲੀ ਖੇਲਣੇ ਦੇ ਪਹਿਲਾਂ ਪਹਿਲਾਂ ਭਰ ਲਈਏ ਦੋਏ ਗੱਡੀਆਂ ਸਾਜਰੇ ਸਾਜਰੇ, ਆਹੀ ਹੋ ਸਕਦਾ। ਲਓ ਮਿੱਤਰੋ, ਟਾਈਮ ਹੋ ਗਿਆ 7:40 ਤੇ ਬੁਰਹਾਨਪੁਰ ਪਹੁੰਚ ਗਏ ਆਪਾਂ। ਤੇ ਇੱਥੋਂ ਆਪਣਾ ਸਫ਼ਰ ਰਹਿ ਗਿਆ ਸਾਹਮਣੇ, ਅੱਧ ਚ ਆ ਗਏ। ਜਿੰਨਾ ਆਏ ਆ ਇੰਨਾ ਹੀ ਹੋਰ ਪਿਆ ਸਮਝ, 40 ਕਿਲੋਮੀਟਰ ਹੋਰ ਆ। ਮਹਾਰਾਜ ਸੱਚੇ ਪਾਤਸ਼ਾਹ, ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ। ਛੇਤੀ ਛੇਤੀ ਜੇ ਪੜਿਆ ਹੀ ਨਹੀਂ ਗਿਆ। ਕੋਠੀ ਦੇਖੋ ਕਿੰਨੀ ਉੱਚੀ ਚੱਕ ਕੇ ਪਾਈ ਵੀ ਬੰਦੇ ਨੇ, ਕਾਰ ਉੱਪਰ ਹੀ ਜਾਂਦੀ ਹੈ। ਨਾ ਵੀ ਹੋ ਗਿਆ ਬੁਰਹਾਨਪੁਰ ਪਾਰ। ਜਲਗਾਉਂ ਸਿੱਧਾ ਇੱਛਾਪੁਰ ਨੂੰ ਇੱਧਰ ਨੂੰ ਗਿਆ। ਲੋ ਮਿੱਤਰੋ, ਰਾਵਰ ਪਹੁੰਚ ਗਏ ਤੇ ਲੇਬਰ ਵਾਲੇ ਆ ਰਹੇ ਆ, ਬਿਠਾਨੇ ਲੇਬਰ, ਬਿਠਾ ਕੇ ਚੱਲਦੇ ਆ। ਫੋਮ ਜੀ ਇਹਨਾਂ ਨੇ ਪਾਤੀ। ਲਓ ਵੀ ਮਿੱਤਰੋ, ਗੁਰਿੰਦਰ ਬਾਈ ਚਲੇ ਗਿਆ ਆਪਣਾ ਉੱਥੇ ਕਿਹੜੀ ਜਗ੍ਹਾ ਉਹ ਸਾਹਿਬ ਦੇ। ਆਪਾਂ ਰਾਵਰ ਤੋਂ 3-4 ਕਿਲੋਮੀਟਰ ਸਾਈਡ ਤੇ ਜਾ ਰਹੇ ਆ ਵੀ ਕੰਡਾ ਹੈਗਾ ਉੱਥੇ ਅੱਗੇ ਹੀ। ਪਹਿਲਾਂ ਦੂਏ ਕੰਡੇ ਤੇ ਗਏ ਸੀਗੇ, ਆਪਾਂ ਨੂੰ ਆਇਆ ਵਾ ਸੀਗਾ ਗਗਨ ਬਾਈ ਦਾ ਫੋਨ, ਤੇ ਦੂਏ ਕੰਡੇ ਤੇ ਗਏ, ਉੱਥੇ ਕੰਡਾ ਸੀਗਾ ਛੋਟਾ। ਕੰਡਾ ਛੋਟਾ ਹੋਣੇ ਕਰਕੇ ਉੱਥੇ ਗੱਡੀ ਦਾ ਵੇਟ ਨਹੀਂ ਹੋਣਾ ਦਾ, ਉਹ ਕੰਡਾ ਹੀ ਸਾਰਾ 40 ਟਨ ਵਾਲਾ ਤਾ।
ਤੇ ਹੁਣ ਦੇਖਦੇ ਹਾਂ ਜਾ ਕੇ ਅੱਗੇ ਕੰਡਾ ਕਿੱਡਾ ਕਰਦਾ। ਲਓ ਵੀ ਮਿੱਤਰੋ, ਪਹੁੰਚ ਗਏ ਕੰਡੇ ਤੇ। ਤੇ ਇੱਧਰ ਕੇਲਿਆਂ ਦੇ ਬਾਗ। ਤੇ ਹੁਣ ਕਰਵਾਨੇ ਆ ਕੰਡਾ, ਕੰਡਾ ਕਰਵਾ ਕੇ ਔਰ ਇਹ ਨੇੜੇ ਤੇੜੇ ਜਿਹੀ ਭਰਨੀ ਹੋਣੀ ਕਿਤੇ। ਲਓ ਵੀ ਮਿੱਤਰੋ, ਕੰਡਾ ਹੋ ਗਿਆ, 14,020 ਵਜਨ ਆਇਆ। ਤੇ ਲੇਬਰ ਵਾਲੇ ਨਾਲ ਆ। ਹੁਣ ਪਿੰਡਾਂ 'ਚ ਨੂੰ ਜਾ ਰਹੇ ਆ ਨਿਕਲ ਕੇ। उधर जाएगा। ਲਓ ਵੀ ਮਿੱਤਰੋ, ਰਸਤਾ, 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 ਰਸਤਾ।
चलना है अपने को, तो वहाँ तक की आदमी आ रहा है वहाँ तक। वो उन्हों का ही खेत है, थोड़ा यहाँ से भी आई तुम्हारी गाड़ी।
यहाँ से भी आएगी तो चलेगा। ये भी अपना ही है।
ये भी उन्हों का ही है।
ये भी अपना ही है। थोड़ा फाड़ मुड़ गया तो मुड़ गया।
पक्का झाला तिनं मका तो।
पक्का तो झाला है, त्याला कंसा काढून घेऊ, डोहाई करा का नहीं।
तो नाश्ता आणा रे, तर भाकरी बी आणायचा फटकन।
ये भी अपना ही है।
अच्छा।
ये भी अपना ही है। थोड़ा फार नहीं, नहीं। कड़क है, रास्ता कड़क है।
ये इधर ही है।
वो तो दब जाती है, दब जाएंगी वो।
वो दब जाएगी।
उल्टा वो काट के रखा ना तो उसकी खूंटी टायर में
इसके ऊपर टायर नहीं ना चढ़ेगा इसके ऊपर, इधर इधर जाएगी गाड़ी।
हाँ, इधर भी चलेगी तो चलेगा।
ये गीला।
नहीं, गीला नहीं है। गीला गीला नहीं है।
इसके ऊपर गाड़ी नहीं चढ़ेगा, इधर इधर हो जाएगा थोड़ा, लेकिन इसके ऊपर नहीं चढ़ेगा इधर।
चलेगा।
इधर चल जाएगा थोड़ा।
हाँ।
तुम्हारा टायर यहाँ से भी आए तो चलेगा, एक यहाँ से लाओ और एक वहाँ से आ जाएगा। एकदम उधर भी दबाना मत, नहीं तो फिर गाड़ी अपनी वो पानी छूटा हुआ रहता है उधर मक्के को। तुम्हारे गाड़ी में है वजन ज्यादा।
भाई,
ये कटवा दे।
इधर तक।
कटवा देंगे क्या?
वो सफा कर देंगे तुम्हारे ये सब।
वो इसमें दबेगा गाड़ी।
नहीं दबेगा।
दबेगा यार। 30-40 टन वजन हो जाएगा उसमें, 40-44।
तो अपन दबाएंगे जब।
गाड़ी दबने की नहीं।
वो दब जाएगा।
इससे आगे नहीं जाएगा भाई गाड़ी, यहाँ तक आएगा बस। ये पत्थर है इधर।
ਉਰੇ ਵੀ ਇੱਧਰ ਇੱਕ ਸਾਈਡ ਆਹ ਰੱਖ ਕੇ ਫੇਰ ਆਊਗੀ ਇੱਧਰ। ਇਹਨਾਂ ਦੇ ਆਹ ਇਹ ਟਾਇਰ ਥੋੜੀ ਖਰਾਬ ਕਰਵਾਉਣੇ ਆ ਉਰੇ, ਇਹਨਾਂ ਪਰ ਚੜਾ ਚੜਾ ਕੇ। ਕਹਿੰਦੇ ਉੱਥੇ ਵਾੜੋ ਗੱਡੀ ਉਧਰ ਪਿੱਛੇ। ਥੱਲੇ ਦੇ ਬੈਰਿੰਗ ਥੋੜੀ ਖਰਾਬ ਕਰਵਾਉਣੀ ਆ ਆਪਣੀ।
मी आधी शेतात आहे, आता गाडी लागते बारी।
ਲਓ ਵੀ ਮਿੱਤਰੋ, ਗੱਡੀ ਲਾਤੀ ਆਪਾਂ ਨੇ। ਇਹਨਾਂ ਨੂੰ ਪਹਿਲਾਂ ਕਿਹਾ ਤਾ, ਮੈਂ ਕਿਹਾ ਇਹ ਸਮਝਦੇ ਵੀ ਟਰੈਕਟਰ ਹੈ, ਇਹਦੇ ਤਾਂ ਟਾਇਰ ਮਾੜੇ ਜਿਹੇ ਉੱਪਰ ਥੱਲੇ ਹੋਏ ਨਹੀਂ, ਜਦੇ ਚਿਕ ਚਿਕ ਲੱਗ ਜਾਂਦੀ ਹੈ ਕਰਨ। ਇੱਥੇ ਤੱਕ ਲਿਆਇਆ ਚੱਲ ਮੈਂ ਇਹਨਾਂ ਦੇ ਕਹਿਣ ਤੇ ਗੱਡੀ। ਹੈਂ, ਉਰੇ ਆ ਕੇ ਸਲਿੱਪ ਲੱਗ ਜਾਂਦੀ ਹੈ ਮਾਰਨ। ਪਹਿਲਾਂ ਉਹ ਉੱਧਰ ਤੋਂ ਕਹਿੰਦੇ ਤੇ, ਮੈਂ ਕਿਹਾ ਵੀ ਉੱਧਰ ਨਹੀਂ ਮੈਂ ਗੱਡੀ ਵਾੜਦਾ ਹੈ। ਇੰਨੇ ਤਿੱਖੇ ਉਹ ਸੀਗੇ, ਵੱਡੇ ਵੀ ਆਹ ਲੱਕੜੀਆਂ ਇਹਨਾਂ ਦੀਆਂ। ਹਾਂ, ਮੈਂ ਕਿਹਾ ਵੀ ਟਾਇਰ ਖਰਾਬ ਥੋੜੀ ਕਰਨੇ ਆ ਮੈਂ ਆਪਣੇ। ਤੇ ਹੁਣ ਇੱਥੇ ਤੱਕ ਉਹ ਕਰਤਾ ਮੈਂ, ਲਿਆਇਆ ਇੱਧਰ ਦੂਏ ਪਾਸੇ ਨੂੰ, ਉਹ ਵੀ ਇਹਨਾਂ ਦੀ ਮੱਕੀ ਮੁੱਕੀ ਦੱਲਤੀ ਸਾਰੀ ਮੈਂ। ਹੁਣ ਜਾਂਦੇ ਵੇ ਹੋਰ ਦੱਲ ਦੇਣੀ ਇੱਧਰ ਨੂੰ। ਆਹ ਮਗਲੈਲ ਜਿਹਾ ਕਿੱਥੇ ਤੇ ਲੱਗ ਗਿਆ? ਉਹ ਗਰੀਸ ਲੱਗਿਆ ਹੋਣਾ ਇੱਥੇ ਤੇ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਤਰਬੂਜ ਕਿੱਥੋਂ ਲੈ ਕੇ ਆਣਾ ਇਹਨਾਂ ਨੇ। ਇਹ ਸੋਚਦੇ ਆ ਵੀ ਖੇਤ 'ਚ ਵੜ ਜਾਵੇ। ਉਹ ਸਾਹਮਣੇ ਇਹਦਾ ਜਿਹੜਾ ਉਹ ਤਰਬੂਜ ਦਾ ਹੀ ਹੈ।
या छाया में लगा देना गाड़ी।
छाया में कहाँ? वो आ तो रहा नहीं उधर से गाड़ी।
नहीं, ये यहाँ तो आ जाएंगी ना, उधर नहीं डाल लेना अपन, वहाँ नहीं, यहाँ छाया में। ये लिप बनी है ना, ये तो कड़क है।
यार, ये तो तुम मानते नहीं बात को। इसमें गुड्डी नहीं है टायर में, इसका टायर ऊपर नीचे होता ना, वो स्लिप मारता।
हाँ, तो बोलो मजदूरों के सामने, काम तो चालू करने दो। और ये वीडियो बना के किसको डाल रहे?
ये तो यूट्यूब पे डालते हैं हम।
क्यों, चैनल है अपना?
हाँ। ਲਓ ਵੀ ਮਿੱਤਰੋ, ਗੱਤਾ ਗੁੱਤਾ ਲਾ ਤੇ ਕਰਤੇ ਸ਼ੁਰੂ। ਤੇ ਫੋਮ ਫੂਮ ਲਾ ਕੇ ਭਰਨਗੇ। ਤੇ ਵਜਨ ਕਹਿੰਦੇ ਵੀ 27.5 ਉਹ ਰੱਖੂਗੇ ਅਸੀਂ, ਵੀ ਸਾਡਾ ਮਾਲ ਖਰਾਬ ਹੁੰਦਾ। ਤੇ ਆਹ ਦੇਖੋ ਬਾਈ, ਡ੍ਰਿਪ ਸਿਸਟਮ ਨਾਲ ਉਹ ਕਰਦੇ ਆ, ਇਹ ਲਾਉਂਦੇ ਆ ਕੇਲਾ, ਉਹ ਵੀ ਤੁਪਕਾ ਤੁਪਕਾ ਗਿਰੀ ਜਾਵੇ ਬਸ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 12 ਵੱਜ ਕੇ 23 ਮਿੰਟ ਤੇ ਆਪਾਂ ਲਿਆਏ ਤਰਬੂਜ। ਤਰਬੂਜ ਖਾਂਦੇ ਆ ਹੁਣ ਤੇ ਪ੍ਰਭੂ ਦੇ ਗੁਣ ਗਾਉਂਦੇ ਆ। ਨੀਰਾ ਇਸ਼ਕ। ਨਵਾਂ ਚਾਕੂ, ਦੂਆ ਚਾਕੂ ਪਤਾ ਨਹੀਂ ਕਿੱਥੇ ਰੱਖਤਾ ਯਾਰ, ਲੱਭਣਾ ਪੈਣਾ ਉਹ ਵੀ। ਚਲੋ ਦੇਖਦੇ ਆ ਮਿੱਠਾ ਕਿਵੇਂ ਆ। ਲਓ ਵੀ ਮਿੱਤਰੋ, ਗੱਡੀ
वापस लेके आएंगे ना घर को, बकरी को।
ਇਹਦੇ 'ਚ ਵੀ ਮਾਲ ਪੂਰਾ ਨਹੀਂ ਮੈਨੂੰ ਲੱਗ ਰਿਹਾ ਵੀ ਹੋਊਗਾ, ਤੇ ਗੁਰਿੰਦਰ ਬਾਈ ਵਾਲੀ ਗੱਡੀ 'ਚ ਵੀ ਨੀ ਮਾਲ ਪੂਰਾ ਹੁੰਦਾ।
अरे वो लेबर अभी ये भरने वाले
ਉਹ ਕਿਉਂ ਉਹ 'ਚ 25 ਟਨ ਉਹ ਰਹਿ ਗਿਆ ਮਾਲ ਵੀ। ਉਹ ਕਹਿੰਦੇ ਵੀ ਜੇ 26 ਟਨ ਵੀ ਹੋ ਜਾਂਦਾ ਵੀ ਤਾਂ ਵੀ ਅਸੀਂ ਗੱਡੀ ਛੱਡ ਦਿੰਦੇ। ਹੁਣ ਉਹ 'ਚ ਆ ਵੀ ਜੇ ਇਹਦੇ 'ਚ 28 ਟਨ ਹੋ ਗਿਆ, ਫਿਰ ਇੱਕ ਟਨ ਇੱਧਰੋਂ ਉੱਧਰ ਪਾ ਦਾਂਗੇ ਮਾਲ। ਬਾਕੀ ਦੇਖਦੇ ਆਂ ਵੀ ਕਿਆ ਬਣਦਾ। ਤੇ ਦੇਖੋ ਬਾਈ, ਕਿੰਨੇ ਤਰਬੂਜ ਉਰੇ ਲੋਡ ਕਰਦੇ ਵੇ ਖਰਾਬ ਹੋ ਜਾਂਦੇ ਆ, ਕੁਛ ਖਾਂਦੇ ਵੇ ਤਾਰਦੇ ਵੇ ਖਰਾਬ ਹੋ ਜਾਂਦੇ ਆ, ਕੁਛ ਲੋਡ ਕਰਦੇ ਵੇ। ਇਹ ਸਾਰੇ ये भाई साहब का माल है हमारे। क्या नाम है आपका?
आसिफ पटेल।
ਆਸਿਫ ਪਟੇਲ।
तू 100 फल निकाल कर रखते तो कुछ नहीं बोलेगा।
ਦੋਏ ਗੱਡੀਆਂ, ਗੁਰਿੰਦਰ ਬਾਈ ਵਾਲੀ ਵੀ ਤੇ ਆ ਵੀ ਆਪਣੇ ਵਾਲੀ ਵੀ, ਇੱਕੇ ਜਗ੍ਹਾ ਹੀ ਜਾਣੀਆਂ ਗੱਡੀਆਂ।
हाँ, फिर
तुम 100 फल भी निकालेंगे तो कुछ नहीं
अरे हमारे तरफ बहुत अच्छे उधर करवा रहा हूँ सेटिंग।
उधर वो दूसरी गाड़ी में माल हो जाएगा?
हो जाएगा, हो जाएगा।
ठीक है, फिर दोनों इकट्ठा निकल जाएगा ना हमारा, मेरे पास बंदा नहीं है अब।
लगा रहा हूँ, वही बात कर रहा था अभी।
ठीक है।
सकाळी काय चालला ते ना, सकाळी जमलं सकाळीच गाड्या लावून।
हैं? हाँ, तुम्हारी भी ले लें वीडियो बीच में। <laughs> ਲੋ ਜੀ ਮਿੱਤਰੋ, ਟਾਈਮ ਹੋ ਗਿਆ 8 ਵੱਜ ਕੇ 6 ਮਿੰਟ ਤੇ ਕਹਿੰਦੇ ਵੀ ਗੱਡੀ ਕੱਢ ਲਓ, ਉੱਥੇ ਲਾਈਟ ਆਣੇ ਨੂੰ 6 ਮਿੰਟ ਬਾਕੀ ਐ। ਹੈਂ, ਚਲੇ
गाड़ी बिल्कुल हल्की लेना, किधर रुकने का मत।
ਨਾ ਨਾ, ਚੱਲ ਚੱਲ, ठीक है।
हाँ।
इधर जाएगा ना गाड़ी तो?
हाँ, अपने काटे पे।
ठीक है। इसमें लाइट है नहीं था, है ना?
इसमें।
इसमें तार लग गया था ऊपर। ਸਾਲਿਆਂ ਨੂੰ ਕਿੰਨੀ ਜਾਨ ਪਿਆਰੀ, ਆਪ ਉੱਤਰ ਗਏ ਫਟਾਫਟ। ਲਓ ਵੀ ਮਿੱਤਰੋ, ਕੰਡੇ ਤੇ ਆ ਗਏ ਆਪਾਂ ਤੇ ਆ ਟਰੈਕਟਰ ਖੜਾ ਨਾ ਜਿਹੜਾ ਮੂਹਰੇ, ਆ ਮਾਲ ਆਪਣੀ ਗੱਡੀ 'ਚ ਪੈਣਾ ਸਾਰਾ ਤੇ ਇਹਦਾ ਕੰਡਾ ਇਹਨਾਂ ਨੇ ਕਰਾ ਲਿਆ ਹੁਣ।
मेरे डब्बे मेरे ऐसा थैला और तेरे बहुत गाड़ी निकालता गाड़ी का तेरे पीछे
ਤੇ ਹੁਣ ਪਹਿਲਾਂ ਆਪਣੀ ਗੱਡੀ ਦਾ ਵਜਨ ਦੇਖਦੇ ਆਂ ਵੀ ਕਿੰਨਾ ਹੈਗਾ।
भैया के फेंक कर खा ले दे।
ਖਾਲੀ ਦਾ ਆਪਣੇ 14,020 ਸੀਗਾ।
आपण फायनल करू तर 200 लाख
3525।
तुम्हाला।
14 020 ਚ 37,525 ਜੋੜੇ, ਹਾਂ, 37,525 ਚੋਂ 14,020 ਘਟਾਣੇ ਆ। ਲਓ ਵੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਕੇ 21 ਮਿੰਟ। ਤੇ ਆ ਜਿਹੜੀ ਪਿੱਛੇ ਤੁਸੀਂ ਡੋਰੀ ਦੇਖ ਰਹੇ ਆ, ਇਹ ਗੁਰਿੰਦਰ ਬਾਈ ਨੇ ਅੱਗੇ ਤੋਂ ਖੋਲਤੀਆਂ ਦੀਆਂ, ਕਹਿੰਦਾ ਸਿੱਟ ਦੇ ਇਹਨਾਂ ਨੂੰ ਕਹਿੰਦਾ। ਉਹ ਮੈਂ ਡਾਲੇ ਤੇ ਉਰੇ ਰੱਖਤੀਆਂ ਤੇ ਇੱਕ ਗਿਰ ਗਈ, ਇੱਕ ਰਹਿ ਗਈ। ਮੈਂ ਹੁਣ ਆਹ ਇੱਕ ਚੱਕ ਕੇ ਉੱਪਰ ਟੰਗਤੀ। ਗੁਰਿੰਦਰ ਬਾਈ ਸੌਰੀ। ਕੋਈ ਨਹੀਂ, ਗੇਰਨੇ ਨੂੰ ਜੀ ਨਹੀਂ ਕਰਦਾ ਤਾ ਇਹਨੂੰ। ਤੇ ਹੁਣ ਤਰਪਾਲ ਨਹੀਂ ਪਾਈ ਆਪਾਂ ਨੇ, ਮੈਂ ਕਿਹਾ ਵੀ ਤਰਪਾਲ ਅੱਗੇ ਜਾ ਕੇ ਪਾ ਲਾਂਗੇ ਅਸੀਂ। ਤੇ ਗੱਡੀ ਹੋ ਗਈ ਆਪਣੀ ਲੋਡ ਤੇ ਚੱਲਦੇ ਹਾਂ ਹੁਣ। ਵਜਨ ਹੋ ਗਿਆ ਆਪਣੇ ਕੋਲ 27 ਟਨ। ਲਓ ਵੀ ਮਿੱਤਰੋ, ਰਾਵਰ ਪਹੁੰਚ ਗਏ ਆਪਾਂ ਤੇ ਇੱਥੋਂ ਸਿੱਧਾ ਮਲਕਾਪੁਰ ਨਿਕਲਾਂਗੇ ਆਪਾਂ। ਇੱਕ ਵਾਰੀ ਰੋਡ ਚੜ੍ਹ ਜਾਈਏ ਬੜਾ, ਫੇਰ ਮਿਲਦੇ ਆ ਤੁਹਾਨੂੰ। ਇਹ ਰਾਵਰ ਤੋਂ ਜਿਹੜਾ ਇੱਤਾ ਲਾਇਮਪੁਰ ਇਦਾਂ ਰੋਡ ਆ, ਉਹਦੇ ਪਰ ਆ ਗਏ। ਲਓ ਵੀ ਮਿੱਤਰੋ, ਅੱਧਾ ਘੰਟਾ ਸਾਡਾ ਫਾਟਕਾਂ ਤੇ ਹੀ ਖਰਾਬ ਹੋ ਗਿਆ, ਕਿਉਂਕਿ ਰੇਲ ਮੰਤਰੀ ਆਇਆ ਵਾ ਤਾ ਰਾਤ ਨੂੰ ਚੈੱਕ ਕਰਨ। ਵੀ ਸਾਲੇ ਦਿਨੇ ਦਿਨੇ ਚੈੱਕ ਕਰੋ, ਰਾਤ ਨੂੰ ਜ਼ਿਆਦਾ ਤੁਹਾਨੂੰ ਚੈਕਿੰਗ ਆਉਂਦੀ ਹੈ, ਨੰਬਰ ਬਣਾਣੇ ਦੇ ਮਾਰੇ। ਐਂ ਦੋ ਚਾਰ ਨਾਲ ਚੇਲੇ ਚਪਟੇ ਜੇ, ਉਹੀ ਸਾਲਿਆਂ ਨੇ ਅੱਧਾ ਘੰਟਾ ਫਾਟਕ ਬੰਦ ਕਰਾ ਕੇ ਰੱਖਿਆ। ਤੇ ਹੁਣ ਆ ਪਿੰਡਾਂ ਜਿਹੇ ਵਾਲਾ ਰੋਡ ਆ। ਮੈਨੂੰ ਤਾਂ ਐਂ ਤਾਂ ਮੈਂ ਕਿਹਾ ਮੇਰੀ ਉਹ ਗੱਡੀ ਆ ਇਕੱਲੀ, ਪਿੱਛੇ ਗੱਡੀਆਂ ਆ ਰਹੀਆਂ। ਵੈਸਟ ਬੰਗਾਲ ਨੰਬਰ, ਇਹਨਾਂ ਦੇ ਨਾਲ ਨਾਲ ਨਿਕਲ ਜਾਂਗੇ ਆਪਾਂ ਵੀ। ਚੱਲ। ਲਓ ਵੀ ਮਿੱਤਰੋ, ਜਿਹੜਾ ਰਾਵਰ ਚੌਂਕ ਹੈ ਨਾ, ਜਿੱਥੇ ਤੋਂ ਇੱਕ ਸਾਬਦੇ ਨੂੰ ਚਲੇ ਜਾਂਦਾ ਰੋਡ, ਇੱਕ ਜਿਹੜਾ ਕਨੈਕਟਰ ਸਾਈਡ ਮੁੜਦਾ ਹੈਗਾ, ਉਹ ਰੋਡ ਆ ਆਹ। ਤੇ ਹੁਣ 5 ਕਿਲੋਮੀਟਰ ਰਹਿ ਗਿਆ ਮੇਨ ਰੋਡ ਆਪਾਂ ਨੂੰ, ਮਤਲਬ ਫੋਰ ਲੇਨ। ਮੁਕਤਾਈ ਨਗਰ ਤੋਂ ਥੋੜ੍ਹੀ ਜਿਹੀ ਪਿੱਛੇ ਢਾਬੇ ਆਂਦਾ, ਢਾਬੇ ਪਿੰਡ ਦਾ ਨਾਮ ਹੈ ਢਾਬੇ। ਤੇ ਉੱਥੇ ਨਿਕਲਦਾ ਆਹ, ਜਾ ਕੇ ਫੋਰ ਲੇਨ ਪਰ ਚੜ੍ਹ ਜਾਣਾ ਸਿੱਧਾ ਨਾਗਪੁਰ, ਟਾਪੋ ਟਾਪ। ਤੇ ਆਪਾਂ ਨੂੰ ਉਹਨਾਂ ਨੇ ਮੰਡੀ ਦੀ ਪਰਚੀ ਪੁਰਚੀ ਦਿੱਤੀ ਨਹੀਂ, ਕਹਿੰਦੇ ਵੀ ਅੱਗੇ ਕਟਾ ਲਿਓ। ਵੀ ਹੁਣ ਤੱਕ ਤਾਂ ਮਿਲਿਆ ਨਹੀਂ ਕੋਈ ਮੰਡੀ ਪਰਚੀ ਕੱਟਣੇ ਵਾਲਾ, ਜੇ ਅੱਗੇ ਮਿਲਿਆ ਤਾਂ ਕਟਾ ਲੈਂਗੇ ਭਾਈ। ਲਓ ਵੀ ਮਿੱਤਰੋ, ਆ ਗਿਆ ਸਾਹਮਣੇ ਜੀਟੀ ਰੋਡ।
ਇੱਥੋਂ ਮਾਰਨਾ ਮਲਕਾਪੁਰ ਡਰਾਈਵਰ ਸਾਈਡ। ਇੱਧਰ ਸਾਲਾ ਰੋਡ ਪਰ ਚੜ੍ਹਦੇ ਸਾਰ ਬਾਰਡਰ ਆ ਗਿਆ ਮਹਾਰਾਸ਼ਟਰ ਵਾਲਾ। ਬੰਦਾ ਐਂ ਤਾਂ ਮੈਂ ਕਿਹਾ ਅੱਗੇ ਨਿਕਲਾਂਗੇ ਜਾ ਕੇ। ਚਲੋ ਕੋਈ ਨਹੀਂ, ਹੁਣ ਅੱਗੇ ਪਾਉਂਦੇ ਆ ਤੇਲ ਗੱਡੀ 'ਚ ਵੀ ਤੇ ਨਾਲੇ ਆਪਣੇ 'ਚ ਵੀ। ਰੋਟੀ ਰੂਟੀ ਖਾਂਦੇ ਆ, ਭੁੱਖ ਲੱਗੀ ਵੀ ਆ ਬਹੁਤ ਜ਼ੋਰਾਂ ਕੇ। ਲਓ ਜੀ ਮਿੱਤਰੋ, ਸਾਹਮਣੇ ਰੋਡ ਆ ਗਿਆ ਜਿਹੜਾ ਭੁਸਾਵਲ ਵਾਲਾ, ਚੜ੍ਹਦੇ ਆ ਨਾ ਆ ਕੇ ਆਪਾਂ। ਹੁਣ ਇੱਥੋਂ ਮੁੜ ਕੇ ਫਿਰ ਸਿੱਧੇ ਹੀ ਜਾਣਾ, ਕਿਤੇ ਨਹੀਂ ਮੁੜਨਾ। ਦੇਖੋ ਜਲਗਾਉਂ ਇੱਧਰ ਨੂੰ।
Turn left.
Nagpur ਇੱਧਰ। ਲਓ ਜੀ ਮਿੱਤਰੋ, ਚਿਕਲੀ ਆ ਆਪਾਂ, ਚਿਕਲੀ। ਤੇ ਉਰੇ ਤੇਲ ਪਵਾਈਏ ਤੇ ਨਾਲੇ ਪੁੱਛਦੇ ਇਹਨਾਂ ਨੂੰ ਜੇ ਥੋੜ੍ਹਾ ਬਹੁਤਾ ਕੈਸ਼ ਦੇ ਦੇਣ, 4-5 ਹਜ਼ਾਰ ਰੁਪਈਆ। ਲਓ ਜੀ ਮਿੱਤਰੋ, ਕਰਾਈਏ ਉਰੇ ਟੈਂਕੀ ਫੁੱਲ ਬਾ, ਫਿਰ ਆਪਾਂ ਯੂਰੀਏ ਦੀ ਉਹ ਰਹਿ ਜੂਗੀ ਕਸਰ। ਯੂਰੀਆ ਅੱਗੇ ਦੇਖਦੇ ਆ ਕੋਈ। ਅੱਗੇ ਟਾਟਾ ਕੀ ਏਜੰਸੀ ਹੈ?
नहीं।
ਹੈ ਨਹੀਂ, ਉਹ ਉਧਰ ਹੀ ਆਗੇ ਹੀ ਮਿਲੇਗਾ ਹਨਾ।
आगे मिलेगा।
ਚਲੋ ਇੰਨਾ ਕੁ ਤਾਂ ਹੈ, ਤਿੰਨ ਡੰਡੇ ਪਏ ਆ ਆਪਣੇ ਕੋਲ। ਦੇਖਦੇ ਹਾਂ ਤੇਲ ਕਿੰਨਾ ਹੁੰਦਾ। ਲਾਲ ਟੱਕ ਤੇ ਸੀਗੀ ਆਪਣੀ, ਮਤਲਬ ਬੱਤੀ ਬਲ ਗਈ ਸੀਗੀ ਪਿੱਛੇ। ਹਾਂਜੀ ਮਿੱਤਰੋ, ਪਰਨਾ ਹੋ ਗਿਆ ਟੇਢਾ ਵਿੰਗਾ ਆਪਣਾ। ਚਲੋ ਕੋਈ ਨਹੀਂ, ਇਹ ਪਰਨੇ ਦਾ ਬਹੁਤ ਫਾਇਦਾ। ਅੱਜ ਮੈਨੂੰ ਰੋਕ ਲਿਆ RSS ਵਾਲਿਆਂ ਨੇ। ਜਿਸ ਟਾਈਮ ਮੈਂ ਫਾਟਕਾਂ ਦੇ ਖੜ੍ਹਿਆ ਤਾ ਨਾ, ਫਾਟਕਾਂ ਦੇ ਪਿੱਛੋਂ ਮੈਨੂੰ ਹੱਥ ਮਾਰਿਆ ਉਹਨਾਂ ਨੇ ਟਾਕੀ ਦੇ ਇੱਦਾਂ। ਮੈਂ ਸੋਚਿਆ ਵੀ ਉੱਥੇ ਉਹ ਸ਼ਰਾਬੀ ਜਿਹੇ ਬੈਠੇ ਤੇ, ਮੈਂ ਕਿਹਾ ਕਿਤੇ ਉਹਨਾਂ ਨੇ ਮਾਰਿਆ। ਚੱਲ ਮੈਂ ਗੱਡੀ ਰੋਕੀ ਨਹੀਂ, ਉਹਨਾਂ ਨੇ ਆ ਕੇ ਆਪਣਾ ਮੋਟਰਸਾਈਕਲ ਪਿੱਛੇ ਲਾਇਆ ਫਾਟਕਾਂ ਤੇ, ਉਹ ਕਰਿਆ, ਰੋਕ ਲਿਆ। ਰੁਕਿਆ ਵਾ ਤਾਂ ਹੈ ਹੀ ਤਾਂ ਮੈਂ। ਮੈਨੂੰ ਕਹਿੰਦਾ ਪਿੱਛੇ ਤੇ ਕਰਦੇ ਆਏ, ਹੋ ਹੋ, गाड़ी क्यों नहीं रोका? ਜਿਸ ਟਾਈਮ ਮੈਂ ਉਤਰਿਆ ਥੱਲੇ, कह रहा, "ओहो सरदार जी," कह रहा, "चलो वो तो नहीं है," कहना, "सरदार लोग ऐसा काम करते तो है नहीं, भी एक बार चेक करवा दो भी गाड़ी में क्या लोड है।" मैं कहा, "आप कौन हो?" कहना, "हम RSS वाले हैं।" मैं कहा, "अच्छा।" कह रहा, "गाय वगैरह का काम देख सरदार लोग करते तो है नहीं, बाकी," कह रहा, "लड़का हमारा देखेगा बीच में।" ਮੈਂ ਕਿਹਾ, "ਚਲੋ ਚੜ੍ਹ ਜਾਓ ਭਾਈ ਵਿੱਚ।" ਜਦ ਚੜ੍ਹੇ ਵਿੱਚ, ਤਰਬੂਜ, ਮੈਂ ਕਿਹਾ, "ਚੱਕੋ।" ਮੈਂ ਕਿਹਾ, "ਲੈ ਫਿਰ ਇੱਕ ਤਰਬੂਜ ਵੀ ਲੈ ਲਓ ਤੁਸੀਂ।" ਚਲੋ ਉਹ ਕਰਕੇ ਕਹਿੰਦੇ ਸੌਰੀ। ਮੈਂ ਕਿਹਾ, "ਚੱਲ ਸੌਰੀ ਕਿਆ ਵੀ ਤੁਹਾਡਾ ਫਰਜ਼ ਆ ਹਨਾ।"
ਵੀ ਤੁਸੀਂ ਚੈੱਕ ਕਰਨਾ। ਚੱਲ ਭਾਈ, ਨਿਕਲਿਆ ਉੱਥੇ ਦੇ। ਤੇ ਹੁਣ ਗੱਲ ਕਰਦੇ ਆਂ, ਜਿਹੜੇ ਸਾਰੇ ਭਰਾ ਕਮੈਂਟ ਕਰਦੇ ਪਏ ਆ ਭਈ ਮਿੰਟੂ ਕਿਉਂ ਚਲੇ ਗਿਆ। ਮਿੰਟੂ ਬਾਈ, ਅਸੀਂ ਉਹਨੂੰ ਪੁੱਛਿਆ, ਉਹਦਾ ਦਿਲ ਜਿਹਾ ਨਹੀਂ ਲੱਗ ਰਿਹਾ ਸੀਗਾ, ਠੀਕ ਆ, ਚੁੱਪਚਾਪ ਜਿਹਾ ਰਹਿੰਦਾ। ਤਾਂ ਉਹ ਕਹਿੰਦਾ ਵੀ ਭਾਈ ਮੈਨੂੰ ਵਾਰਾ ਨਹੀਂ ਖਾਂਦਾ, ਠੀਕ ਆ ਨਾ। ਕਿਤੇ ਪੈਸੇ ਵੱਧ ਮਿਲਦੇ ਹੋਣੇ ਉਹਨੂੰ, ਉਹ ਉੱਥੇ ਚਲੇ ਗਿਆ। ਮੈਂ ਕਿਹਾ ਕੋਈ ਚੱਕਰ ਨਹੀਂ ਭਾਈ, ਜੀ ਸਦਕੇ ਜਾ, ਠੀਕ ਆ ਨਾ। ਆਪਾਂ ਕਿਸੇ ਨੂੰ ਬੰਨ੍ਹ ਕੇ ਤਾਂ ਰੱਖ ਨਹੀਂ ਸਕਦੇ ਹਨਾ, ਵੀ ਨਹੀਂ ਤੂੰ ਮੇਰੇ ਕੋਲੇ ਰਹਿਣਾ ਜਾਂ ਮੇਰੇ ਅੰਡਰ ਉੱਥੇ ਕੰਮ ਕਰ। ਜਿੱਥੇ ਅਗਲੇ ਦਾ ਦਿਲ ਹੋਊਗਾ ਉੱਥੇ ਉਹ ਜਾਊਗਾ, ਜਿੱਥੇ ਜਾਂਦਾ ਜਾਣ ਦਿਓ, ਆਪਾਂ ਨੂੰ ਕੋਈ ਉਹ ਨਹੀਂ, ਟੈਨਸ਼ਨ ਨਹੀਂ। ਉਹ ਨਹੀਂ ਰਿਹਾ, ਹੋਰ ਆ ਜਾਊਗਾ ਕੋਈ, ਠੀਕ ਆ ਨਾ। ਸਿਰਫ ਮੈਂ ਉਹਨੂੰ ਆਹ ਗੱਲ ਕਹੀ ਸੀ, ਮੈਂ ਕਿਹਾ ਵੀ ਪੰਜਾਬ ਚੱਲਦੇ ਆਂ, ਵੀ ਪੰਜਾਬ ਜਾ ਕੇ ਉਤਰ ਜੀਂ। ਉਹ ਕਹਿੰਦਾ ਨਹੀਂ, ਮੈਂ ਇੱਥੇ ਹੀ ਜਾਣਾ। ਮੈਂ ਕਿਹਾ ਜਾ ਭਾਈ ਫਿਰ, ਆਪਾਂ ਇੱਥੇ ਵੀ ਨਹੀਂ, ਮੈਂ ਕਿਹਾ ਤੈਨੂੰ ਰੋਕਦੇ। ਨਹੀਂ ਅਗਲਾ ਨਾ ਕੋਈ ਤਾਰਦਾ ਨਹੀਂ ਹੈਗਾ, ਅਗਲਾ ਕਹਿੰਦਾ ਵੀ ਉੱਥੇ ਹੀ ਜਾ ਕੇ, ਘਰੇ ਜਾ ਕੇ ਉਤਰੀਂ। ਇਹ ਗੱਲ ਸੀਗੀ ਬਾਈ, ਕੋਈ ਕਿਸੇ ਨੂੰ ਗਲਤ ਕਮੈਂਟ ਨਾ ਕਰਿਓ, ਠੀਕ ਆ, ਵੀ ਕਦੇ ਉਹਦੇ ID ਤੇ ਜਾ ਕੇ ਤੁਸੀਂ ਉਹਨੂੰ ਬੋਲੋ। ਚਲੇ ਗਿਆ, ਉਹਦੀ ਆਪਣੀ ਸਮਝ ਤੀ ਚਲੇ ਗਿਆ, ਨਹੀਂ ਉਹਨੂੰ ਅਗਲੇ ਨੂੰ ਵਾਰਾ ਖਾ ਰਿਹਾ ਸੀਗਾ, ਠੀਕ ਆ। ਆਪਾਂ ਹੋਰ ਬੰਦਾ ਆਪਣੇ ਕੋਲ ਆ ਜਾਊਗਾ। ਤੇ ਹੁਣ ਕਰਦੇ ਆਂ ਆਪਾਂ ਇਹ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।